ਅੱਗੇ ਜਿੱਥੇ ਗੁਰੂ ਬਾਬਾ ਜਾਂਦਾ ਏ, ਇਹ ਇਸਲਾਮ ਦਾ ਕੇਂਦਰੀ ਸਥਾਨ ਹੈ, ਇਹ ਇਸਲਾਮ ਦਾ ਗੜ੍ਹ ਹੈ। ਜਿਸ ਤਰ੍ਹਾਂ ਦੇ ਨਾਲ ਆਪਾਂ ਸ਼੍ਰੀ ਦਰਬਾਰ ਸਾਹਿਬ ਜਾਂਦੇ ਹਾਂ, ਦਰਬਾਰ ਸਾਹਿਬ ਉਹ ਥਾਂ ਹੈ ਜਿੱਥੇ ਜਾ ਕੇ ਸਿੱਖ ਨਮਸਕਾਰ ਕਰਦਾ ਹੈ, ਝੁਕਦਾ ਹੈ, ਮੱਥਾ ਟੇਕਦਾ ਹੈ। ਸਿੱਖਾਂ ਦਾ ਪਵਿੱਤਰ ਸਥਾਨ ਹੈ ਦਰਬਾਰ ਸਾਹਿਬ। ਹੁਣ ਅੰਮ੍ਰਿਤਸਰ ਜਿਹੜਾ ਹੈ ਉਹ ਸ਼ਹਿਰ ਦਾ ਨਾਮ ਹੈ, ਭਾਰਤ ਇਸ ਦੇਸ਼ ਦਾ ਨਾਮ ਹੈ। ਫਿਰ ਬੇਨਤੀ ਕਰਾਂ, ਭਾਰਤ ਦੇਸ਼ ਦਾ ਨਾਮ ਹੈ, ਅੰਮ੍ਰਿਤਸਰ ਸ਼ਹਿਰ ਦਾ ਨਾਮ ਹੈ ਤੇ ਦਰਬਾਰ ਸਾਹਿਬ ਉਹ ਪਵਿੱਤਰ ਸਥਾਨ ਹੈ ਜਿੱਥੇ ਜਾ ਕੇ ਸਿੱਖ ਨਮਸਕਾਰ ਕਰਦਾ ਹੈ। ਇਸੇ ਤਰ੍ਹਾਂ ਅਰਬ ਦੇਸ਼ ਦਾ ਨਾਮ ਹੈ, ਮੱਕਾ ਸ਼ਹਿਰ ਦਾ ਨਾਮ ਹੈ ਤੇ ਕਾਬਾ ਉਸ ਪਵਿੱਤਰ ਥਾਂ ਦਾ ਨਾਮ ਹੈ ਜਿੱਥੇ ਜਾ ਕੇ ਮੁਸਲਮਾਨ ਨਮਸਕਾਰ ਕਰਦਾ ਹੈ। ਮੱਕੇ ਦੀ ਧਰਤੀ ਹੈ, ਇਸ ਮੱਕੇ ਦੀ ਧਰਤੀ ਦੇ ਉੱਪਰ ਇੱਕ ਮੰਦਿਰ ਬਣਿਆ ਹੋਇਆ ਹੈ। ਉਹ ਜਿਹੜਾ ਮੰਦਿਰ ਹੈ ਉਹ ਕੋਈ ਬਹੁਤਾ ਚੌਰਸ ਵੀ ਨਹੀਂ ਹੈ, ਉਹਦੀ ਇੱਕ ਬਾਈ ਇਕੱਤੀ ਗਜ ਹੈ, ਇੱਕ ਬਾਈ ਤੇਤੀ ਗਜ ਹੈ। ਤਾਂ ਇਹ ਜਿਹੜਾ ਮੰਦਿਰ ਹੈ ਇਹਨੂੰ ਕਾਬਾ ਕਿਹਾ ਜਾਂਦਾ ਹੈ ਤੇ ਇਹ ਕਾਬਾ ਸਭ ਤੋਂ ਪਹਿਲਾਂ ਇਸਲਾਮ ਧਰਮ ਦੇ ਪਹਿਲੇ ਆਗੂ ਹਜ਼ਰਤ ਆਦਮ ਨੇ ਬਣਾਇਆ ਸੀ। ਹਜ਼ਰਤ ਆਦਮ ਤੋਂ ਬਾਅਦ ਇਹ ਕਾਬਾ ਢੱਠ ਗਿਆ, ਫਿਰ ਇਹਨੂੰ ਹਜ਼ਰਤ ਨੂਹ ਨੇ ਬਣਾਇਆ ਸੀ। ਇਹਨੂੰ ਫਿਰ ਕਈ ਵਾਰ ਬਣਾਇਆ ਤੇ ਕਈ ਵਾਰ ਇਹ ਢੱਠਿਆ। ਇਹਦੇ ਵਿੱਚ ਬਹੁਤ ਸਾਰੇ ਬੁੱਤ ਲਾ ਦਿੱਤੇ ਗਏ ਪੂਜਾ ਕਰਨ ਵਾਸਤੇ। ਜਦੋਂ ਇਸਲਾਮ ਧਰਮ ਦੇ ਆਗੂ ਹਜ਼ਰਤ ਮੁਹੰਮਦ ਸਾਹਿਬ ਆਏ, ਹਜ਼ਰਤ ਮੁਹੰਮਦ ਸਾਹਿਬ ਨੇ ਬੁੱਤਾਂ ਦੀ ਵਿਰੋਧਤਾ ਕੀਤੀ ਵੀ ਮੈਂ ਬੁੱਤ ਪ੍ਰਸਤੀ ਨੂੰ ਨਹੀਂ ਮੰਨਦਾ, ਬੁੱਤਾਂ ਨੂੰ ਨਹੀਂ ਮੰਨਦਾ, ਰੱਬ ਬੁੱਤ ਦੇ ਵਿੱਚ ਨਹੀਂ ਹੈ, ਪੱਥਰ ਦੇ ਵਿੱਚ ਨਹੀਂ ਹੈ। ਉਹਨਾਂ ਨੇ ਇਸ ਗੱਲ ਦੀ ਜਦੋਂ ਵਿਰੋਧਤਾ ਕੀਤੀ ਤੇ ਮੱਕੇ ਦੇ ਲੋਕਾਂ ਦੇ ਨਾਲ ਉਹਨਾਂ ਦੀ ਵਿਚਾਰਧਾਰਾ ਦੇ ਵਿੱਚ ਫਰਕ ਪੈ ਗਿਆ। ਆਖਰ ਹੋਇਆ ਕਿ ਹਜ਼ਰਤ ਮੁਹੰਮਦ ਸਾਹਿਬ ਨੂੰ ਮੱਕੇ ਦੀ ਧਰਤੀ ਛੱਡ ਕੇ ਕਿਤੇ ਦੂਰ ਜਾਣਾ ਪਿਆ। ਉਹ ਮਦੀਨੇ ਦੀ ਧਰਤੀ ਤੇ ਚਲੇ ਗਏ। ਮੱਕੇ ਤੋਂ ਚਾਰ ਸੌ ਅੱਸੀ ਕਿਲੋਮੀਟਰ ਦੀ ਦੂਰੀ ਦੇ ਉੱਪਰ ਇੱਕ ਧਰਤੀ ਹੈ, ਉਹਨੂੰ ਮਦੀਨਾ ਕਹਿੰਦੇ ਆ। ਹਜ਼ਰਤ ਮੁਹੰਮਦ ਸਾਹਿਬ ਉੱਥੇ ਰਹੇ। ਉੱਥੇ ਰਹਿ ਕੇ ਉਹਨਾਂ ਨੇ ਆਪਣੀ ਫੌਜ ਤਿਆਰ ਕੀਤੀ, ਲੋਕਾਂ ਨੂੰ ਆਪਣੀ ਗੱਲ ਸਮਝਾਈ। ਜਿਉਂ-ਜਿਉਂ ਲੋਕਾਂ ਦੀ ਗੱਲ ਸਮਝ ਵਿੱਚ ਆਉਂਦੀ ਗਈ, ਉਹ ਹਜ਼ਰਤ ਮੁਹੰਮਦ ਸਾਹਿਬ ਦੇ ਚੇਲੇ ਬਣਦੇ ਗਏ। ਬਣਨ ਤੋਂ ਬਾਅਦ ਫਿਰ ਸੋਲਾਂ ਸੌ ਤੀਹ ਈਸਵੀ ਦੇ ਵਿੱਚ ਹਜ਼ਰਤ ਮੁਹੰਮਦ ਸਾਹਿਬ ਨੇ ਆਪਣੀ ਫੌਜ ਲੈ ਕੇ ਮੱਕੇ ਤੇ ਹਮਲਾ ਕਰਤਾ। ਜਦੋਂ ਮੱਕੇ ਤੇ ਹਮਲਾ ਕੀਤਾ ਤੇ ਉਹਨਾਂ ਨੇ ਮੱਕੇ ਦੇ ਲੋਕਾਂ ਨੂੰ ਫਿਰ ਜਿੱਤ ਲਿਆ। ਜਿੱਤਣ ਤੋਂ ਬਾਅਦ ਹਜ਼ਰਤ ਮੁਹੰਮਦ ਸਾਹਿਬ ਨੇ ਉਸ ਮੱਕੇ ਦੇ ਵਿੱਚ ਲੱਗੇ ਤਿੰਨ ਸੌ ਸੱਠ ਬੁੱਤ ਮੂਰਤੀਆਂ ਚੁੱਕ ਕੇ ਬਾਹਰ ਸੁੱਟਤੀਆਂ ਤੇ ਸੁੱਟਣ ਤੋਂ ਬਾਅਦ ਕਿਹਾ ਵੀ ਇਹ ਮੱਕਾ ਹੁਣ ਖੁਦਾ ਦਾ ਘਰ ਬਣ ਗਿਆ, ਇਹ ਹੁਣ ਪਵਿੱਤਰ ਹੋ ਗਿਆ ਹੈ। ਅੱਜ ਵੀ ਇਹ ਮੁਸਲਮਾਨ ਜਿਹੜੇ ਹੈ ਉਹ ਕਿਸੇ ਬੁੱਤ ਦੀ ਪੂਜਾ ਨਹੀਂ ਕਰਦੇ। ਉਹ ਹਜ਼ਰਤ ਮੁਹੰਮਦ ਸਾਹਿਬ ਦੀ ਤਸਵੀਰ ਤੱਕ ਵੀ ਕਿਸੇ ਨੇ ਨਹੀਂ ਬਣਾਈ। ਹਜ਼ਰਤ ਮੁਹੰਮਦ ਸਾਹਿਬ ਦਾ ਇੱਕ ਵਾਲ ਪਿਆ ਏ, ਅੱਜ ਵੀ ਪਿਆ ਹੋਇਆ ਹੈ ਕਸ਼ਮੀਰ ਦੀ ਧਰਤੀ ਤੇ ਇੱਕ ਮਸਜਿਦ ਦੇ ਵਿੱਚ। ਉਹ ਵਾਲ ਦੀ ਪੂਜਾ ਤੇ ਕਰ ਲੈਂਦੇ ਐ, ਪਰ ਉਹ ਕਿਸੇ ਵੀ ਬੁੱਤ ਦੀ ਪੂਜਾ ਨਹੀਂ ਕਰਦੇ। ਫਿਰ ਹਜ਼ਰਤ ਮੁਹੰਮਦ ਸਾਹਿਬ ਵਾਪਸ ਚਲੇ ਗਏ ਮਦੀਨੇ ਦੀ ਧਰਤੀ ਤੇ। ਦੋ ਕੁ ਸਾਲਾਂ ਬਾਅਦ ਸੋਲਾਂ ਸੌ ਬੱਤੀ ਦੇ ਵਿੱਚ ਉਹ ਚੜ੍ਹਾਈ ਕਰ ਗਏ। ਉਹਨਾਂ ਦੀ ਕਬਰ ਜਿਹੜੀ ਸੀ, ਯਾਦਗਾਰ ਜਿਹੜੀ ਹੈ, ਉਹ ਮਦੀਨੇ ਦੀ ਧਰਤੀ ਤੇ ਹੈ। ਹੁਣ ਉਸ ਮੱਕੇ ਦੇ ਵਿੱਚ ਇੱਕ ਪੱਥਰ ਲੱਗਾ ਹੋਇਆ ਹੈ, ਪੱਥਰ ਕਾਲੇ ਰੰਗ ਦਾ ਹੈ। ਜਿਹੜੇ ਲੋਕ ਹੱਜ ਕਰਨ ਵਾਸਤੇ ਜਾਂਦੇ ਐ, ਉਹ ਜਾ ਕੇ ਇਸ ਕਾਬੇ ਦੀ ਪਰਿਕਰਮਾ ਕਰਦੇ ਐ। ਪਰਿਕਰਮਾ ਕਰਕੇ ਸੰਗੇ ਅਸਵੱਦ ਜਿਹੜਾ ਪੱਥਰ ਹੈ ਉਹਨੂੰ ਚੁੰਮਦੇ ਐ।
ਤੇ ਨਾਲੇ ਉੱਥੇ ਖੂਹੀ ਹੈ, ਉਹਦੇ ਵਿੱਚੋਂ ਜਲ ਲੈ ਕੇ ਜਿੱਦਾਂ ਆਪਾਂ ਕਹਿੰਦੇ ਹਾਂ ਵੀ ਅੰਮ੍ਰਿਤ ਜਲ ਛਕ ਕੇ ਕਹਿੰਦੇ ਹਾਂ ਵੀ ਮੁਕਤੀ ਦੀ ਜਾਚਨਾ ਕਰਦੇ, ਇਦਾਂ ਉਹ ਇਸਲਾਮ ਵਾਲੇ ਵੀ ਕਰਦੇ ਹੈ। ਹਰ ਕੋਈ ਨਹੀਂ ਜਾ ਸਕਦਾ, ਗੈਰ ਮੁਸਲਮਾਨ ਨਹੀਂ ਜਾ ਸਕਦਾ, ਕੇਵਲ ਮੁਸਲਮਾਨ ਜਾ ਸਕਦਾ ਹੈ। ਤੇ ਹੱਜ ਦੇ ਦਿਨਾਂ ਵਿੱਚ ਹੀ ਉੱਥੇ ਜਾਇਆ ਜਾ ਸਕਦਾ, ਅੱਗੋਂ ਪਿੱਛੋਂ ਨਹੀਂ ਜਾਇਆ ਜਾ ਸਕਦਾ। ਗੁਰੂ ਬਾਬੇ ਨੇ ਹਾਜੀਆਂ ਵਾਲੇ ਕੱਪੜੇ ਪਾਏ ਹੋਏ ਹੈ ਤੇ ਗੁਰੂ ਬਾਬਾ ਵੀ ਤੁਰ ਪੈਂਦਾ ਹੈ ਇਸ ਮੱਕੇ ਦੀ ਧਰਤੀ ਵਾਲੇ ਪਾਸੇ ਨੂੰ। ਭਾਈ ਗੁਰਦਾਸ ਸਾਹਿਬ ਆਪਣੇ ਮੁਬਾਰਕ ਵਾਰ ਦੇ ਵਿੱਚ ਪੌੜੀ ਦੇ ਰਾਹੀਂ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਇਹ ਪੱਛਮ ਵਾਲੀ ਯਾਤਰਾ ਨੂੰ ਦਰਸਾਉਂਦੇ ਹੈ। ਬਾਬਾ ਫਿਰ ਮੱਕੇ ਗਿਆ, ਨੀਲ ਬਸਤਰ ਧਾਰੇ ਬਨਵਾਰੀ। ਗੁਰੂ ਨਾਨਕ ਸਾਹਿਬ ਮਹਾਰਾਜ ਮੱਕੇ ਵਾਲੇ ਪਾਸੇ ਨੂੰ ਗਏ। ਆਸਾ ਹੱਥ ਕਿਤਾਬ ਕਸ਼ ਕੂੰਜਾਂ ਬਾਂਗ ਮੁਸੱਲਾ ਧਾਰੀ। ਬਾਬੇ ਦੇ ਇੱਕ ਹੱਥ ਵਿੱਚ ਆਸਾ ਹੈ, ਆਸਾ ਦਾ ਅਰਥ ਹੁੰਦਾ ਡਾਂਗ। ਬਾਬੇ ਦੇ ਇੱਕ ਹੱਥ ਵਿੱਚ ਡਾਂਗ ਹੈ, ਇੱਕ ਹੱਥ ਵਿੱਚ ਕਿਤਾਬ ਹੈ। ਕਿਤਾਬ ਦਾ ਅਰਥ ਹੈ ਉਹ ਗੁਰਬਾਣੀ ਦੀ ਪੋਥੀ ਹੈ, ਜਿਹਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪ ਵੀ ਪਾਵਨ ਗੁਰਬਾਣੀ ਉਚਾਰਨ ਕਰਕੇ ਦਰਜ ਕੀਤੀ ਹੈ ਤੇ ਜਿਹਦੇ ਵਿੱਚ ਵੱਖ-ਵੱਖ ਭਗਤਾਂ ਦੀ ਬਾਣੀ ਜਿਹੜੀ ਹੈ ਉਹ ਵੀ ਉੱਚ ਜਿਹੜੀ ਗੁਰੂ ਨਾਨਕ ਸਾਹਿਬ ਉਤਾਰਾ ਕਰਕੇ ਲਿਆਏ ਉਹ ਵੀ ਦਰਜ ਕੀਤੀ ਹੋਈ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਕੁੰਜਾਂ ਬਾਗ ਮੁਸੱਲਾ ਧਾਰੀ। ਮੁਸੱਲਾ ਕਹਿੰਦੇ ਹੈ ਮੁਸਲਮਾਨ ਜਿਹੜੇ ਨਾ ਆਪਣੇ ਮੋਢੇ ਤੇ ਇੱਕ ਕੱਪੜਾ ਰੱਖਦੇ ਆ, ਜਦੋਂ ਨਮਾਜ਼ ਪੜ੍ਹਨ ਦਾ ਵਕਤ ਹੁੰਦਾ ਏ ਉਦੋਂ ਹੀ ਉਹ ਥੱਲੇ ਵਿਛਾ ਲੈਂਦੇ ਐ ਤੇ ਵਿਛਾ ਕੇ ਪੱਛਮ ਵਾਲੇ ਪਾਸੇ ਨੂੰ ਮੂੰਹ ਕਰਕੇ ਨਮਾਜ਼ ਪੜ੍ਹਨੀ ਸ਼ੁਰੂ ਕਰ ਦਿੰਦੇ ਐ। ਪੱਛਮ ਵਾਲੇ ਪਾਸੇ ਨੂੰ ਭਾਵ ਉਹ ਕਹਿੰਦੇ ਵੀ ਰੱਬ ਇਸ ਮੱਕੇ ਦੇ ਵਿੱਚ ਹੀ ਹੈ। ਕਦੇ ਕੋਈ ਮੁਸਲਮਾਨ ਮੱਕੇ ਵਾਲੇ ਪਾਸੇ ਨੂੰ ਕੋਈ ਥੁੱਕਦਾ ਨਹੀਂ ਹੈ, ਕਦੇ ਕੋਈ ਉਧਰ ਨੂੰ ਪੈਰ ਨਹੀਂ ਕਰਦਾ, ਉਧਰ ਨੂੰ ਕੋਈ ਕਿਰਿਆ ਕਰਮ ਵੀ ਨਹੀਂ ਕਰਦਾ। ਇੰਨਾ ਉਹਨਾਂ ਦਾ ਵਿਸ਼ਵਾਸ ਹੈ ਕਿ ਰੱਬ ਮੱਕੇ ਦੇ ਵਿੱਚ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਇਸੇ ਭਰਮ ਦੇ ਵਿੱਚੋਂ ਕੱਢਣ ਵਾਸਤੇ ਗਏ ਹੈ। ਗੁਰਬਾਣੀ ਦੀ ਇੱਕ ਪੰਕਤੀ ਹੈ, ਇਹ ਗੁਰਬਾਣੀ ਦੀ ਪੰਕਤੀ ਨੂੰ ਉਚਾਰਨ ਕੀਤਾ ਹੈ ਭਗਤ ਨਾਮਦੇਵ ਸਾਹਿਬ ਨੇ। ਉਹਨਾਂ ਨੇ ਕਮਾਲ ਦੀ ਗੱਲ ਕੀਤੀ। ਉਹ ਕਹਿੰਦੇ ਨੇ ਕਿ ਪਾਵਨ ਗੁਰਬਾਣੀ ਰਾਹੀਂ ਭਗਤ ਨਾਮਦੇਵ ਸਾਹਿਬ ਕਹਿੰਦੇ, ਹਿੰਦੂ ਅੰਨਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਕਮਾਲ ਦੀ ਗੱਲ ਹੈ, ਹਿੰਦੂ ਅੰਨਾ ਕਿਉਂ ਹੈ? ਕਹਿੰਦੇ ਇਸ ਕਰਕੇ ਕਿਉਂਕਿ ਉਹਨੇ ਤੇ ਹਜ਼ਾਰਾਂ ਹੀ ਰੱਬ ਬਣਾਤੇ, ਤੇਤੀ ਕਰੋੜ ਦੇਵਤਾ ਹੀ ਬਣਾ ਛੱਡਿਆ। ਕਹਿੰਦੇ ਤੈਨੂੰ ਤੇ ਬਿਲਕੁਲ ਹੀ ਰੱਬ ਦੀ ਕੋਈ ਸਮਝ ਨਹੀਂ ਆਈ। ਤੇ ਤੁਰਕੂ ਕਾਣਾ, ਕਾਣੇ ਦਾ ਭਾਵ ਆਪਾਂ ਸਮਝਦੇ ਹਾਂ ਵੀ ਜਿਹਦੀ ਇੱਕ ਅੱਖ ਹੋਵੇ ਤੇ ਇੱਕ ਨਾ ਹੋਵੇ। ਭਗਤ ਨਾਮਦੇਵ ਸਾਹਿਬ ਕਹਿੰਦੇ ਮੁਸਲਮਾਨ ਤੈਨੂੰ ਅੱਧਾ ਗਿਆਨ ਹੈਗਾ, ਅੱਧਾ ਨਹੀਂ ਹੈਗਾ। ਪੁੱਛਿਆ ਜੀ ਉਹ ਕਿਉਂ? ਕਹਿੰਦੇ ਵੀ ਇਹ ਤੇ ਮੁਸਲਮਾਨ ਮੰਨਦਾ ਵੀ ਰੱਬ ਇੱਕ ਹੈ, ਪਰ ਕਹਿੰਦੇ ਦੂਜੀ ਗੱਲ ਗਲਤ ਹੈ। ਉਹ ਕਹਿੰਦਾ ਜਿਹੜਾ ਰੱਬ ਹੈ ਉਹ ਕੇਵਲ ਮੱਕੇ ਦੇ ਵਿੱਚ ਰਹਿੰਦਾ ਹੈ। ਕਹਿੰਦੇ ਇਸ ਕਰਕੇ ਤੇਰੀ ਇੱਕ ਅੱਖ ਹੈ ਇੱਕ ਨਹੀਂ ਹੈ, ਤੇ ਆਹ ਜਿਹੜਾ ਮੇਰਾ ਸਨਾਤਨੀ ਵੀਰ ਹੈ ਇਹਦੀਆਂ ਤੇ ਦੋਵੇਂ ਨਹੀਂ ਹੈਗੀਆਂ, ਇਹਨੂੰ ਤੇ ਪਤਾ ਹੀ ਨਹੀਂ ਲੱਗਦਾ ਪਿਆ ਵੀ ਰੱਬ ਹੈ ਤੇ ਨਹੀਂ ਹੈਗਾ। ਕਹਿੰਦੇ ਫਿਰ ਆਸਾ ਹੱਥ ਕਿਤਾਬ ਕਸ਼ ਕੁੰਜਾਂ ਬਾਂਗ ਮੁਸੱਲਾ ਧਾਰੀ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਵੀ ਉਹਨਾਂ ਹਾਜੀਆਂ ਦੇ ਨਾਲ ਗਏ। ਬੈਠਾ ਜਾਏ ਮਸੀਤ ਵਿੱਚ ਜਿੱਥੇ ਹਾਜੀਆਂ ਹੱਜ ਗੁਜ਼ਾਰੀ। ਗੁਰੂ ਨਾਨਕ ਸਾਹਿਬ ਮਹਾਰਾਜ ਵੀ ਮੱਕੇ ਦੀ ਧਰਤੀ ਦੇ ਉੱਪਰ ਜਾ ਕੇ ਜਿੱਥੇ ਹਾਜੀ ਲੋਕ ਜਿਹੜੇ ਸਨ ਰਾਤ ਦੇ ਵੇਲੇ ਵਿਸ਼ਰਾਮ ਕਰਦੇ ਐ, ਉੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਵੀ ਜਾ ਕੇ ਲੇਟ ਜਾਂਦੇ ਐ। ਪਰ ਬਾਬੇ ਨੇ ਕਾਰਜ ਉਲਟ ਕੀਤਾ, ਆਪਣੇ ਮੁਬਾਰਕ ਚਰਨ ਜਿਹੜੇ ਸਨ ਉਹ ਕਾਬੇ ਵਾਲੇ ਪਾਸੇ ਨੂੰ ਕਰ ਲਏ। ਹਾਲਾਂਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਮਕਸਦ ਕਿਸੇ ਦੇ ਧਰਮ ਨੂੰ ਹਾਨੀ ਪਹੁੰਚਾਉਣਾ ਨਹੀਂ ਹੈ।
ਕਿਸੇ ਦੇ ਧਰਮ ਨੂੰ ਨੀਵਾਂ ਵਿਖਾਉਣਾ ਵੀ ਨਹੀਂ ਹੈ। ਬਾਬੇ ਦਾ ਮਕਸਦ ਕੇਵਲ ਇੰਨਾ ਹੈ, ਉਹਨਾਂ ਨੂੰ ਸੱਚ ਸਮਝਾਉਣਾ, ਇਹਨਾਂ ਨੂੰ ਸੱਚ ਦੀ ਸਮਝ ਆ ਜਾਏ। ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਬਾਰੇ ਭਾਈ ਗੁਰਦਾਸ ਸਾਹਿਬ ਕਹਿੰਦੇ, ਜਾਂ ਬਾਬਾ ਸੁੱਤਾ ਰਾਤ ਨੂੰ ਵੱਲ ਮਹਿਰਾਬੇ ਪਾਏ ਪਸਾਰੀ। ਕਹਿੰਦੇ ਗੁਰੂ ਨਾਨਕ ਸਾਹਿਬ ਨੇ ਆਪਣੇ ਮੁਬਾਰਕ ਚਰਨ ਕਾਬੇ ਵਾਲੇ ਪਾਸੇ ਨੂੰ ਕੀਤੇ। ਜਦੋਂ ਅੰਮ੍ਰਿਤ ਵੇਲਾ ਹੋਇਆ, ਕਾਜੀ ਜਿਹੜਾ ਸੀ ਉਹ ਸਾਰਿਆਂ ਨੂੰ ਉਠਾਉਣ ਵਾਸਤੇ ਆਇਆ। ਉਹਨੇ ਵੇਖਿਆ ਜੀਵਨ ਮਾਰੀ ਲਾਤ ਦੀ ਕਿਹੜਾ ਸੁੱਤਾ ਕੁਫਰ ਕੁਫਾਰੀ। ਉਹਨੇ ਜੀਵਨ ਨੇ ਆਉਂਦਿਆਂ ਸਾਰ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਲੱਤ ਮਾਰੀ ਤੇ ਨਾਲੇ ਕਿਹਾ, ਤੂੰ ਕਿਹੜਾ ਕਾਫਰ ਹੈ ਜਿਹਨੇ ਸਾਡੇ ਇਸ ਪਵਿੱਤਰ ਥਾਂ ਵਾਲੇ ਪਾਸੇ ਨੂੰ ਆਪਣੇ ਪੈਰ ਕੀਤੇ ਹੈ? ਇਧਰ ਨੂੰ ਕਦਮ ਕੋਈ ਨਹੀਂ ਕਰਦਾ, ਇਧਰ ਨੂੰ ਪੈਰ ਕੋਈ ਨਹੀਂ ਕਰਦਾ, ਤੂੰ ਕਾਫਰ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਥੱਕੇ ਆਏ ਸੀ ਤਾਂ ਥਕਾਵਟ ਹੋ ਗਈ, ਰਾਤ ਨਹੀਂ ਪਤਾ ਲੱਗਾ ਵੀ ਕਿੱਧਰ ਨੂੰ ਪੈਰ ਕਰਨੇ ਆ ਤੇ ਕਿੱਧਰ ਨੂੰ ਨਹੀਂ ਕਰਨੇ। ਚੱਲ ਜੇ ਮੈਂ ਪੈਰ ਗਲਤ ਕੀਤੇ ਆ ਤੇ ਤੂੰ ਚੰਗੇ ਪਾਸੇ ਕਰ ਦੇ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਗੱਲ ਸੁਣੀ, ਕਹਿਣ ਲੱਗੇ, ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮੇਰੇ ਪੈਰ ਉੱਧਰ ਕਰਦੇ ਜਿੱਧਰ ਤੇਰਾ ਖੁਦਾ ਨਹੀਂ ਹੈਗਾ। ਤੇ ਹੁਣ ਕਾਜ਼ੀ ਕੀ ਕਵੇ, ਖੁਦਾ ਕਿੱਧਰ ਨਹੀਂ ਹੈਗਾ? ਭਾਈ ਗੁਰਦਾਸ ਸਾਹਿਬ ਕਹਿੰਦੇ ਨੇ ਲੱਤਾਂ ਵੱਲ ਖੁਦਾਏ ਦੇ। ਕਾਜ਼ੀ ਕਹਿੰਦਾ ਤੂੰ ਖੁਦਾ ਦੇ ਘਰ ਵੱਲ ਲੱਤਾਂ ਕੀਤੀਆਂ, ਕਿਉਂ ਕਰ ਪਾਏ ਹੋਏ ਬਜਗਾਰੀ। ਕਹਿੰਦੇ ਆਹ ਕੋਈ ਗੱਲ ਤਾਂ ਨਾ ਨਾ ਹੋਈ। ਟਾਂਗੋਂ ਪਕੜ ਘਸੀਟਿਆ ਫੇਰਿਆ ਮੱਕਾ ਕਲਾ ਦਿਖਾਰੀ। ਜਦੋਂ ਕਾਜ਼ੀ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਲੱਤ ਤੋਂ ਪਕੜ ਕੇ ਉਹਨਾਂ ਦੇ ਪੈਰ ਨੂੰ ਦੂਸਰੇ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਕਾਜ਼ੀ ਨੂੰ ਇੱਦਾਂ ਨਜ਼ਰ ਆਉਂਦਾ ਵੀ ਕਾਬਾ ਉਸੇ ਪਾਸੇ ਦਿਖਾਈ ਦੇ ਰਿਹਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਿਸ ਵੇਲੇ ਦੇ ਨਾਲ ਇਹ ਜ਼ਾਹਰ ਕਲਾ ਵਿਖਾਈ ਤੇ ਉਸ ਵੇਲੇ ਦੇ ਨਾਲ ਸਾਰੇ ਕਾਜ਼ੀ ਤੇ ਮੁੱਲਾਂ ਲੋਕ ਜਿਹੜੇ ਸਨ ਉਹ ਗੁਰੂ ਬਾਬੇ ਦੇ ਕੋਲ ਇਕੱਠੇ ਹੋ ਗਏ। ਰੌਲਾ ਪੈ ਗਿਆ। ਉਹੀ ਹਿੰਦੀ ਪੀਰ ਜਿਹਨੇ ਜਾ ਕੇ ਸਨਾਤਨ ਧਰਮ ਦੇ ਤੀਰਥ ਸਥਾਨਾਂ ਦੇ ਉੱਪਰ ਸੱਚ ਦਰਸਾਇਆ ਸੀ, ਉਹੀ ਹਿੰਦੀ ਪੀਰ ਅੱਜ ਮੱਕੇ ਦੀ ਧਰਤੀ ਤੇ ਆ ਗਿਆ ਹੈ। ਉਹ ਸਾਰੇ ਵੱਡੇ ਵੱਡੇ ਇਸਲਾਮ ਦੇ ਸਕਾਲਰ, ਸਾਰੇ ਕਾਜ਼ੀ ਮੁੱਲਾ ਲੋਕ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲ ਆਣ ਕੇ ਬੈਠ ਗਏ। ਉਹਨਾਂ ਨੇ ਬਹੁਤ ਸਵਾਲ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕੀਤੇ। ਉਹਨਾਂ ਸਵਾਲਾਂ ਦੇ ਵਿੱਚ ਇੱਕ ਸਵਾਲ ਦਾ ਜ਼ਿਕਰ ਭਾਈ ਗੁਰਦਾਸ ਸਾਹਿਬ ਜੀ ਵੀ ਕਰਦੇ ਆ। ਕਹਿੰਦੇ ਪੁੱਛਣ ਗੱਲ ਈਮਾਨ ਦੀ ਕਾਜੀ ਮੁੱਲਾ ਇਕੱਠੇ ਹੋਈ। ਉਹ ਸਾਰੇ ਕਾਜੀ ਤੇ ਮੁੱਲਾ ਲੋਕ ਇਕੱਠੇ ਹੋ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪੁੱਛਦੇ ਐ, ਵੱਡਾ ਸਾਂਗ ਵਰਤਾਇਆ ਲੱਖ ਨਾ ਸਕਿਆ ਕੁਦਰਤ ਕੋਈ। ਕਹਿੰਦੇ ਤੁਸੀਂ ਬੜਾ ਵੱਡਾ ਕੌਤਕ ਕੀਤਾ ਇਸ ਧਰਤੀ ਦੇ ਉੱਪਰ ਆਣ ਕੇ, ਪਰ ਇੱਕ ਗੱਲ ਦੱਸੋ, ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ? ਨਾਨਕ ਜੀ ਆਪਣੀ ਵਾਲੀ ਕਿਤਾਬ ਖੋਲ ਕੇ ਦੱਸੋ। ਕਿਤਾਬ ਦਾ ਅਰਥ ਹੁੰਦਾ ਪਵਿੱਤਰ ਗ੍ਰੰਥ। ਇਸਲਾਮ ਵਾਲੇ ਕਿਸੇ ਪਵਿੱਤਰ ਚੀਜ਼ ਨੂੰ ਕਿਤਾਬ ਕਹਿੰਦੇ ਆ, ਜਿਵੇਂ ਆਪਾਂ ਪੋਥੀ ਸਾਹਿਬ ਕਹਿੰਦੇ ਆ। ਉਹ ਕਹਿੰਦੇ ਨੇ ਨਾਨਕ ਜੀ ਦੱਸੋ ਕਿ ਹਿੰਦੂ ਵੱਡਾ ਹੈ ਕਿ ਮੁਸਲਮਾਨ ਵੱਡਾ ਹੈ? ਸਾਡੀ ਕੁਰਾਨ ਕਹਿੰਦੀ ਹੈ, ਉਹ ਕੇਵਲ ਇੱਕ ਮੁਸਲਮਾਨ ਦੀ ਗੱਲ ਕਰਦੀ ਹੈ, ਉਹ ਕਿਸੇ ਹੋਰ ਧਰਮ ਦੀ ਗੱਲ ਨਹੀਂ ਕਰਦੀ। ਉਹ ਕਹਿੰਦੇ ਕੇਵਲ ਮੁਸਲਮਾਨ ਚੰਗਾ ਹੈ। ਭਾਰਤ ਦੇ ਗ੍ਰੰਥ ਉਹ ਆਪਣੀ ਗੱਲ ਕਰਦੇ, ਉਹ ਕਿਸੇ ਮੁਸਲਮਾਨ ਦੀ ਗੱਲ ਨਹੀਂ ਕਰਦੇ। ਪਰ ਅੱਜ ਤੁਹਾਡੇ ਕੋਲ ਜਿਹੜੀ ਕਿਤਾਬ ਹੈ, ਜਿਹੜੀ ਤੁਹਾਡੇ ਕੋਲ ਪੋਥੀ ਹੈ, ਤੁਸੀਂ ਇਸ ਪੋਥੀ ਨੂੰ ਖੋਲ ਕੇ ਦੱਸੋ ਕਿ ਹਿੰਦੂ ਵੱਡਾ ਹੈ ਕਿ ਮੁਸਲਮਾਨ ਵੱਡਾ ਹੈ।
ਗੁਰੂ ਨਾਨਕ ਸਾਹਿਬ ਮਹਾਰਾਜ ਨੇ ਅੱਗੋਂ ਜਵਾਬ ਦਿੱਤਾ, ਬੜੇ ਕਮਾਲ ਦਾ ਜਵਾਬ ਹੈ ਬਾਬੇ ਦਾ। ਇਹੀ ਸਵਾਲ ਮੈਂ ਪਹਿਲੇ ਦਿਨ ਅਰਜ਼ ਕੀਤੇ, ਸਿਕੰਦਰ ਲੋਧੀ ਦੇ ਦਰਬਾਰ ਵਿੱਚ ਬੋਧਨ ਨਾਮ ਦੇ ਪੰਡਤ ਨੂੰ ਪੁੱਛਿਆ ਗਿਆ। ਸਿਕੰਦਰ ਲੋਧੀ ਪੁੱਛਦਾ ਏ, ਕਹਿੰਦਾ ਪੰਡਤ ਜੀ ਦੱਸੋ ਮੁਸਲਮਾਨ ਚੰਗੇ ਕਿ ਹਿੰਦੂ ਚੰਗੇ? ਉਹ ਵਿਚਾਰਾ ਫਸ ਗਿਆ, ਉਹ ਕੀ ਕਵੇ। ਉਹਨੇ ਬਚਣ ਵਾਸਤੇ ਕਿਹਾ, ਕਹਿੰਦਾ ਮੁਸਲਮਾਨ ਵੀ ਅੱਛਾ ਹੈ ਔਰ ਹਿੰਦੂ ਵੀ ਅੱਛਾ ਹੈ। ਸਿਕੰਦਰ ਲੋਧੀ ਨੇ ਉਹਦਾ ਸਿਰ ਵੱਢ ਕੇ ਧਰਤੀ ਤੇ ਸੁੱਟਤਾ, ਕਹਿੰਦਾ ਨਹੀਂ, ਕਹਿ ਕੇਵਲ ਕੇਵਲ ਮੁਸਲਮਾਨ ਜਿਹੜਾ ਉਹ ਅੱਛਾ ਹੈ, ਉਹ ਚੰਗਾ ਹੈ। ਜਦੋਂ ਸਿਕੰਦਰ ਲੋਧੀ ਵਰਗੇ ਲੋਕ ਸਿਰ ਵੱਢਣ ਦੇ ਉੱਪਰ ਆਏ ਹੋਣ ਤੇ ਉਦੋਂ ਉਹਨਾਂ ਦੀ ਧਰਤੀ ਦੇ ਉੱਪਰ ਖਲੋ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਾਜ਼ੀ ਤੇ ਮੁੱਲਾ ਪੁੱਛ ਰਹੇ ਹੋਣ, ਦੱਸ ਬਾਬਾ ਹਿੰਦੂ ਚੰਗਾ ਕਿ ਮੁਸਲਮਾਨ ਚੰਗਾ? ਤੇ ਬਾਬੇ ਨੇ ਜਿਹੜਾ ਜਵਾਬ ਦਿੱਤਾ ਉਹ ਵੱਡੇ ਮਰਦਾਂ ਵਾਲਾ ਜਵਾਬ ਸੀ। ਬਾਬੇ ਨੇ ਕਿਹਾ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਸਤਿਗੁਰੂ ਕਹਿੰਦੇ ਜੇ ਚੰਗੇ ਅਮਲ ਨਹੀਂ ਕੀਤੇ, ਚੰਗੇ ਕਰਮ ਨਹੀਂ ਕੀਤੇ, ਤੇ ਨਾ ਹਿੰਦੂ ਚੰਗਾ ਹੈ ਤੇ ਨਾ ਮੁਸਲਮਾਨ ਚੰਗਾ ਹੈ। ਗੱਲ ਕਰਮਾਂ ਦੀ ਹੈ, ਗੱਲ ਜਾਤ ਦੀ ਨਹੀਂ, ਗੱਲ ਧਰਮ ਦੀ ਨਹੀਂ। ਤੇ ਗੁਰਦੇਵ ਪਾਤਸ਼ਾਹ ਕਹਿੰਦੇ ਹਿੰਦੂ ਹਿੰਦੂ ਮੁਸਲਮਾਨ ਦੋਏ ਦਰਗਾਹ ਅੰਦਰ ਲੈ ਨਾ ਢੋਈ। ਜੇ ਚੰਗੇ ਅਮਲ ਨਹੀਂ ਕੀਤੇ, ਚੰਗੇ ਕੰਮ ਨਹੀਂ ਕੀਤੇ, ਤੇ ਦੋਵਾਂ ਨੂੰ ਰੱਬ ਦੇ ਘਰ ਵਿੱਚ ਕੋਈ ਥਾਂ ਨਹੀਂ ਮਿਲ ਸਕਦੀ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਹਨਾਂ ਸਾਰੇ ਦੇ ਸਾਰੇ ਲੋਕਾਂ ਨੂੰ ਸੱਚ ਦਾ ਉਪਦੇਸ਼ ਜਿਹੜਾ ਸੀ ਉਹ ਦ੍ਰਿੜ ਕਰਵਾਇਆ। ਉਹ ਕਾਜ਼ੀ ਤੇ ਹਾਜ਼ੀ ਲੋਕ ਬਹੁਤ ਬਾਬੇ ਤੋਂ ਪ੍ਰਭਾਵਿਤ ਹੋਏ। ਮੱਕੇ ਤੋਂ ਬਾਅਦ ਗੁਰੂ ਨਾਨਕ ਸਾਹਿਬ ਮਹਾਰਾਜ ਫਿਰ ਮਦੀਨੇ ਦੀ ਧਰਤੀ ਤੇ ਗਏ। ਮਦੀਨੇ ਦੀ ਧਰਤੀ ਦੇ ਉੱਪਰ ਹਜ਼ਰਤ ਮੁਹੰਮਦ ਸਾਹਿਬ ਦੀ ਕਬਰ ਬਣੀ ਹੋਈ ਸੀ, ਉੱਥੇ ਲੋਕ ਕਬਰ ਨੂੰ ਪੂਜਦੇ ਸੀ। ਬਾਬੇ ਨੇ ਕਬਰਾਂ ਦੀ ਪੂਜਾ ਦੇ ਵਿੱਚੋਂ ਕੱਢ ਕੇ ਉਹਨਾਂ ਲੋਕਾਂ ਨੂੰ ਵੀ ਸੱਚ ਦਾ ਰਾਹ ਜਿਹੜਾ ਸੀ ਉਹ ਵਿਖਾਉਣਾ ਕੀਤਾ। ਇੱਦਾਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪੱਛਮ ਵਾਲੇ ਪਾਸੇ ਜਾ ਕੇ ਇਸਲਾਮ ਧਰਮ ਦੇ ਕੇਂਦਰੀ ਸਥਾਨਾਂ ਦੇ ਉੱਪਰ ਜਾ ਕੇ ਉਹਨਾਂ ਨੂੰ ਸੱਚ ਦਾ ਰਾਹ ਦਰਸਾਇਆ।